ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਲਾਈਫਸਟਾਈਲ cooking ਤੇ। ਅੱਜ ਹੈਗੀ ਆ ਪੰਜੀ ਜੂਨ ਤੇ ਅੱਜ ਆਪਾਂ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀ ਇੱਕ ਪੋਸਟ ਪਾਈ ਸੀ ਜਿਸ ਦੇ ਵਿੱਚ ਕਿ ਮੰਮੀ ਦੀ ਡੈਥ ਹੋਈ ਸੀ। ਮੈਂ ਮੰਮੀ ਦੀ ਡੈਥ ਹੋਣ ਤੋਂ ਦਸ ਪੰਦਰਾਂ ਦਿਨ ਬਾਅਦ ਪੋਸਟ ਪਾਈ ਸੀ ਇੱਕ, ਅਤੇ ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਬਹੁਤ ਸਾਰੇ ਵਿਊਅਰਸ ਜਿਹੜੇ ਉਹ ਕਮੈਂਟ ਆ ਰਹੇ ਸੀ ਕਿ ਉਹ ਕੌਣ ਨੇ, ਕੌਣ ਨੇ, ਉਹਨਾਂ ਨੂੰ ਕੀ ਹੋਇਆ ਹੈ। ਕਈਆਂ ਦੇ ਆ ਰਹੇ ਸੀ ਕਿ ਉਹਨਾਂ ਨੂੰ ਕੀ ਹੋਇਆ ਹੈ। ਉਹ ਹੈਗੇ ਸੀ ਜੀ ਮੇਰੇ ਮਦਰ ਇਨ ਲਾ। ਕਈਆਂ ਨੇ ਤੇ ਕਮੈਂਟ ਵਿੱਚ ਦੱਸ ਵੀ ਦਿੱਤਾ ਹੈ ਅਤੇ ਕਈ ਜਿਹੜੇ ਆ ਉਹਨਾਂ ਨੂੰ ਨਹੀਂ ਸੀ ਪਤਾ। ਉਹਨਾਂ ਨੂੰ ਦੱਸ ਦਿੰਦੀ ਹਾਂ ਕਿ ਮੇਰੇ ਮਦਰ ਇਨ ਲਾ, ਤੁਸੀਂ ਮੋਸਟਲੀ ਤੁਸੀਂ ਮੇਰੀਆਂ ਪੁਰਾਣੀਆਂ videos ਦੇ ਵਿੱਚ ਮੰਮੀ ਨੂੰ ਦੇਖਦੇ ਹੋਵੋਗੇ। ਇੱਥੇ ਜ਼ਿਆਦਾਤਰ ਇਹ ਸਹੁਰਿਆਂ ਵਾਲੇ ਮੰਮੀ ਨੂੰ ਹੀ ਤੁਸੀਂ ਮੇਰੀਆਂ videos ਵਿੱਚ ਦੇਖਦੇ ਹਾਂ, ਜ਼ਿਆਦਾਤਰ ਇਹਨਾਂ ਨੂੰ ਦੇਖਦੇ ਹੀ ਰਹਿੰਦੇ ਹੁੰਦੇ ਸੀ। ਅਤੇ ਜਦੋਂ ਉਹ ਵਾਲੀ ਮੈਂ ਪੋਸਟ ਡਾਲੀ ਸੀ, ਕਿੰਨੇ ਸਾਰੇ ਕਮੈਂਟ ਆਉਂਦੇ ਸੀ ਅਤੇ ਮਤਲਬ ਕੀ ਹੋਇਆ ਏ, ਕੀ ਹੋਇਆ ਏ। ਉਦੋਂ ਇੱਦਾਂ ਹੀ ਕਿ ਨਾ ਨਾ ਜਿਹੜਾ ਉਹ ਕਮੈਂਟ ਕਰਨ ਨੂੰ ਦਿਲ ਕਰਦਾ ਸੀ, ਨਾ ਕੁਛ ਕਹਿਣ ਨੂੰ ਦਿਲ ਕਰਦਾ ਸੀ, ਨਾ ਬੋਲਣ ਨੂੰ ਦਿਲ ਕਰਦਾ ਸੀ ਅਤੇ ਨਾ ਵੀਡੀਓ ਬਣਾਉਣ ਵੀਡੀਓ ਬਣਾਉਣਾ ਤਾਂ ਬਹੁਤ ਹੀ ਦੂਰ ਦੀ ਗੱਲ ਸੀ ਅਤੇ ਵੀਡੀਓ ਪਾਉਣਾ। ਜਿਵੇਂ ਜਿਵੇਂ ਮਤਲਬ ਗੱਲ ਕੀ ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਪਰ ਜਿਵੇਂ ਜਿਵੇਂ ਆਪਾਂ ਸਟੇਬਲ ਹੁੰਦੇ ਹਾਂ ਹੌਲੀ ਹੌਲੀ, ਫਿਰ ਆਪਾਂ ਸਾਰੇ ਕੰਮ ਕਾਰ ਵੀ ਕਰਦੇ ਹਾਂ ਅਤੇ ਜਿੱਥੇ ਜਾਣਾ ਆਉਣਾ ਸਾਰੇ ਕੰਮ ਕਰਨੇ ਪੈਂਦੇ ਹੌਲੀ ਹੌਲੀ। ਮਤਲਬ ਇਹ ਚੀਜ਼ਾਂ ਜਿਹੜੀਆਂ ਹੁਣ ਰਿਅਲਾਈਜ਼ ਹੋਈਆਂ, ਜਿਵੇਂ ਆ ਕੇ ਕਹਿ ਵੀ ਦਿੰਦੇ ਨਾ ਕਿ ਸਾਰੇ ਕੰਮ ਕਰਨੇ ਪੈਂਦੇ ਨੇ, ਅਤੇ ਸੱਚੀ ਗੱਲ ਆ ਹੈ ਨਾ। ਮਤਲਬ ਡੈਥ ਹੋਣ ਤੋਂ ਬਾਅਦ ਪਹਿਲਾਂ ਤਾਂ ਇੱਕ ਵਾਰ ਐਵੇਂ ਲੱਗਦਾ ਕਿ ਨਹੀਂ, ਸਾਰਾ ਕੁਛ ਖਤਮ ਹੋ ਗਿਆ ਏ, ਹੁਣ ਕੁਛ ਨਹੀਂ ਹੈਗਾ, ਪਰ ਹੌਲੀ ਹੌਲੀ ਮਨ ਨੂੰ ਸਮਝਾ ਕੇ ਅਤੇ ਜਿਹੜਾ ਉਹ ਆਪਾਂ ਆਪਣੀ ਜ਼ਿੰਦਗੀ ਨੂੰ ਅੱਗੇ ਤੋਰਦੇ ਹਾਂ, ਫਿਰ ਜਿਹੜਾ ਉਹ ਦੁ ਆਪਾਂ ਜੀਣਾ ਸ਼ੁਰੂ ਕਰਦੇ ਹਾਂ। ਭਾਵੇਂ ਕਿ ਉਹ ਥੋੜ੍ਹੀ ਸੈ ਭਾਵੇਂ ਸੈਡ ਹੁੰਦੀ ਹੈ, ਪਰ ਫਿਰ ਵੀ ਆਪਾਂ ਜਿਹੜਾ ਆਪਣੀ ਲਾਈਫ ਨੂੰ ਚਲਾਉਣ ਲੱਗਦੇ ਹਾਂ ਦੁਬਾਰਾ ਤੋਂ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਮੰਮੀ ਨੂੰ ਹੋਇਆ ਕੀ ਸੀ, ਕਿਉਂਕਿ ਮੰਮੀ ਦੀ ਤਾਂ ਸਿਹਤ ਬਹੁਤ ਹੀ ਸੋਹਣੀ ਆ। ਮੇਰੇ ਕੋਲ ਤੇਰ੍ਹਾਂ ਤਰੀਕ ਦੀਆਂ videos ਆ। ਮੰਮੀ ਨੂੰ ਸੋਲਾਂ ਮੰਮੀ ਨੂੰ ਸੋਲਾਂ ਤਰੀਕ ਨੂੰ ਹਾਰਟ ਅਟੈਕ ਹੁੰਦਾ ਹੈ ਅਤੇ ਪਰ ਤੇਰ੍ਹਾਂ ਤਰੀਕ ਦੀ ਮੰਮੀ ਦੀ ਵੀਡੀਓ ਮੇਰੇ ਕੋਲ ਹੈਗੀ, ਮੈਂ ਬਾਅਦ ਵਿੱਚ ਸ਼ੇਅਰ ਕਰੂੰਗੀ ਤੁਹਾਡੇ ਨਾਲ ਕਿ ਉਹ ਕਿੰਨੀ ਸੋਹਣੀ ਜਿਹੜੀ ਸਿਹਤ ਆ, ਕੋਈ ਗੱਲ ਨਹੀਂ ਬਾਤ ਨਹੀਂ, ਲੱਗਦਾ ਨਹੀਂ। ਤੇਰ੍ਹਾਂ ਕੀ ਸੋਲਾਂ ਤੱਕ ਵੀ ਠੀਕ ਹੀ, ਸੋਲਾਂ ਨੂੰ ਸਵੇਰੇ ਵੀ ਥੋੜ੍ਹੇ ਜਿਹੇ ਜਿਹੜੇ ਆ ਉਹ ਢਿੱਲੇ ਹੋਏ ਆ, ਪਰ ਐਵੇਂ ਲੱਗਦਾ ਸੀ ਕਿ ਬੀ ਪੀ ਵਧਿਆ ਏ। ਸਵੇਰੇ ਪੰਦਰਾਂ ਤਰੀਕ ਨੂੰ ਅਸੀਂ ਇੱਥੇ ਪਿੰਡ ਦੇ ਵਿੱਚ ਗਏ, ਕਿਸੇ ਦੇ ਘਰੇ ਗੱਲਾਂ ਬਾਤਾਂ ਕਰਦੇ ਆਏ ਹਾਂ, ਸਾਰਿਆਂ ਘਰਾਂ 'ਚੋਂ ਹੋ ਕੇ ਆਏ ਹਾਂ, ਖਾਂਦੇ ਪੀਂਦੇ ਆਏ ਹਾਂ। ਇੰਨੀ ਸੋਹਣੀ ਸਿਹਤ ਸੀ, ਸ਼ਾਮਾਂ ਨੂੰ ਗੱਲਾਂ ਕਰਦੇ ਰਹੇ ਆ। ਵੀਰਵਾਰ ਮੰਮੀ ਨੂੰ ਸ ਵੀਰਵਾਰ ਨੂੰ ਰਾਤ ਨੂੰ ਜਿਹੜਾ ਏ ਉਹ ਦਸ ਕੁ ਵਜੇ ਕਹਿੰਦੇ ਕਿ ਮੈਨੂੰ ਮਤਲਬ ਜ ਘਬਰਾਹਟ ਜਿਹੀ ਹੋਣ ਲੱਗ ਗਈ, ਜੀਅ ਨੂੰ ਕੁਛ ਹੋਇਆ ਅਤੇ ਫਿਰ ਮੈਂ ਉੱਠ ਕੇ ਜਦੋਂ ਬਾਹਰ ਜਾ ਕੇ ਫਿਰ ਬਾਹਰ ਤੁਰੀ ਫਿਰਦੀ ਰਹੀ ਹਾਂ, ਪਰ ਸਾਨੂੰ ਕਿਸੇ ਨੂੰ ਫੈਮਿਲੀ ਮੈਂਬਰ ਨੂੰ ਇੱਕ ਜੀਅ ਨੂੰ ਨਹੀਂ ਉਠਾਇਆ ਵੀ ਮੈਨੂੰ ਕੁਛ ਹੁੰਦਾ ਹੈ ਅਤੇ ਵੀ ਦੱਸਿਆ ਹੀ ਨਹੀਂ ਕਿਸੇ ਨੂੰ ਵੀ ਕਿਸੇ ਡਿਸਟਰਬ ਹੋਣਗੇ ਸਾਰੇ ਜਾਣੇ, ਕਿਉਂ ਸੁੱਤਿਆਂ ਪਿਆਂ ਨੂੰ ਉਠਾਉਣਾ ਏ। ਸਵੇਰੇ ਸਵੇਰ ਜਿਹੜਾ ਏ ਉਹ ਜਦੋਂ ਉੱਠ ਕੇ ਆ ਕੇ ਮੈਂ ਵੇਖਿਆ ਤਾਂ ਇਸੇ ਮੰਜੇ ਦੇ ਉੱਤੇ ਲੰਮੇ ਪਏ ਆ। ਫਿਰ ਦੱਸਣ ਦਾ ਕਹਿੰਦੇ ਮੇਰੀ ਨਾ ਰਾਤ ਰਾਤ ਮੈਂ ਬੜੀ ਤੰਗ ਰਹੀ ਹਾਂ। ਮੈਂ ਕਿਹਾ ਕੀ ਗੱਲ ਹੋਈ, ਕਿਹੜੀ ਗੱਲੋਂ ਤੁਸੀਂ ਤੰਗ ਰਹੇ ਜੇ? ਉਹ ਕਹਿੰਦੇ ਮੇਰਾ ਲੱਕ ਦਰਦ ਹੁੰਦਾ ਸੀ ਅਤੇ ਲੱਕ ਦਰਦ ਹੁੰਦਾ ਰਿਹਾ ਏ। ਅਤੇ ਮੈਂ ਕਿਹਾ ਗੈਸ ਗੂਸ ਦੀ ਗੋਲੀ ਖਾਧੀ? ਕਹਿੰਦੇ ਗੈਸ ਦੀ ਤਾਂ ਨਹੀਂ ਖਾਧੀ ਅਤੇ ਪੇਟ ਦੀ ਖਾਧੀ, ਪੇਟ ਦੀ ਗੋਲੀ ਨਾਲ ਕੋਈ ਫਰਕ ਨਹੀਂ ਪਿਆ। ਮੈਂ ਗੈਸ ਬਣੀ ਹੋਣੀ ਆ, ਗੈਸ ਦੀ ਗੋਲੀ ਖਾ ਲਈ ਆ। ਫਿਰ ਡਾਕਟਰ ਨੂੰ ਬੁਲਾਇਆ ਏ ਅਤੇ ਡਾਕਟਰ ਨੇ ਕਹਿ ਦਿੱਤਾ ਬੀ ਪੀ ਵਧਿਆ ਏ ਡੇਢ ਸੌ, ਡਾਕਟਰ ਨੇ ਬੀ ਪੀ ਦੱਸਿਆ, ਦਵਾਈ ਦੇ ਕੇ ਚਲੇ ਗਿਆ ਏ। ਫਿਰ ਦਵਾਈ ਦਵਾਈ ਖਾਧੀ, ਪਰ ਜਿਹੜਾ ਏ ਉਹ ਹਾਂ ਫਿਰ ਸੌਂ ਗਏ, ਦੋ ਘੰਟੇ ਰੈਸਟ ਕੀਤੀ ਦਵਾਈ ਖਾਣ ਤੋਂ ਬਾਅਦ। ਅਤੇ ਉਹ ਕਿਤੇ ਅੰਦਰੇ ਅੰਦਰ ਪਤਾ ਨਹੀਂ ਵੀ ਹਾਰਟ ਅਟੈਕ ਸਵੇਰ ਤੋਂ ਹੋਇਆ ਜਾਂ ਫਿਰ ਸ਼ਾਮਾਂ ਨੂੰ ਸ਼ਾਮਾਂ ਨੂੰ ਜਦੋਂ ਜਿਹੜਾ ਏ ਉਹ ਦੁਪਹਿਰੇ ਪਹਿਲਾਂ ਹੋਸਪਿਟਲ ਲੈ ਗਏ, ਉਹਨਾਂ ਨੇ ਕਹਿ ਤਾ ਸ਼ੂਗਰ ਵੱਧਦਾ। ਅਤੇ ਸ਼ੂਗਰ ਵਧਣ ਦਾ ਕਾਰਨ ਵੀ ਨਹੀਂ ਹੋ ਸਕਦਾ ਕੋਈ, ਕਿਉਂਕਿ ਅੱਗੋਂ ਪਿੱਛੋਂ ਕਦੀ ਸ਼ੂਗਰ ਹੀ ਨਹੀਂ ਹੈਗੀ। ਅਤੇ ਸਵੇਰ ਦਾ ਨਾ ਕੋਈ ਉਹੋ ਜਿਹੀ ਚੀਜ਼ ਹੀ ਖਾਧੀ, ਸਿਰਫ ਦਹੀਂ ਖਾਧਾ ਸੀ। ਮੈਂ ਬੱਚਿਆਂ ਨੂੰ ਲੈਣ ਚੱਲੀ, ਮੰਮੀ ਮੰਮੀ ਨੂੰ ਮੈਂ ਕਿਹਾ ਮੈਂ ਤੁਹਾਡੇ ਕੋਲ ਨਾ ਚਾਚੀ ਨੂੰ ਛੱਡ ਜਾਂਦੀ, ਤੁਹਾਡੀ ਸਿਹਤ ਨਹੀਂ ਠੀਕ। ਅਤੇ ਕਹਿੰਦੇ ਨਹੀਂ, ਚਾਚੀ ਨੂੰ ਨਹੀਂ ਛੱਡ ਕੇ ਜਾਣਾ, ਮੇਰੀ ਬੜੀ ਸੋਹਣੀ ਸਿਹਤ ਆ। ਅਤੇ ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਜਦੋਂ ਮੈਂ ਗੱਲ ਕਰਨ ਦੀ ਹੈ ਨਾ ਅਤੇ ਵਿੱਚ ਹੀ ਘਰੇ ਆਪਣੇ ਪ੍ਰਾਹੁਣੇ ਆ ਗਏ ਸੀ ਅਤੇ ਇਸ ਕਰਕੇ ਫਿਰ ਮੇਰੇ ਕੋਲੋਂ ਜਿਹੜਾ ਇਹ ਬਾਅਦ ਵਿੱਚ ਵੀਡੀਓ ਬਣੀ ਨਹੀਂ, ਸ਼ਾਮਾਂ ਤੱਕ ਫਿਰ ਕੰਮ ਕੁੰਮ ਨੂੰ ਲੱਗ ਗਈ। ਅਤੇ ਆਪਾਂ ਕੱਲ੍ਹ ਗੱਲ ਕਰਦੇ ਪਏ ਸੀ ਮੰਮੀ ਬਾਰੇ ਕਿ ਮਤਲਬ ਕਿਵੇਂ ਮੰਮੀ ਦਾ ਜਿਹੜਾ ਹੈ ਉਹ ਸਾਰਾ ਦਿਨ ਨਿਕਲਿਆ। ਮੰਮੀ ਨੂੰ ਜਿਵੇਂ ਮੈਂ ਬੱਚਿਆਂ ਨੂੰ ਸਕੂਲੋਂ ਲੈਣ ਗਈ ਬਾਰਾਂ ਕੁ ਵਜੇ ਅਤੇ ਮੈਨੂੰ ਕਹਿੰਦੇ ਨਹੀਂ ਮੈਂ ਬਿਲਕੁਲ ਠੀਕ ਠਾਕ ਹਾਂ, ਮੇਰੇ ਲਾਗੇ ਕਿਸੇ ਨੂੰ ਨਾ ਛੱਡ ਕੇ ਜਾਈਂ। ਫਿਰ ਵੀ ਚਾਚੀ ਚਲੋ ਮੈਂ ਕਹਿ ਗਈ ਅਤੇ ਚਾਚੀ ਜੀ ਉਸੇ ਵੇਲੇ ਆ ਵੀ ਗਏ। ਦਹੀਂ ਦੀ ਕੌਲੀ ਦੇ ਕੇ ਗਈ ਹਾਂ, ਜਦੋਂ ਮੈਂ ਵਾਪਿਸ ਆਈ ਦਹੀਂ ਦੀ ਕੌਲੀ ਖਾ ਦਹੀਂ ਦੀ ਕੌਲੀ ਖਾ ਲਈ ਆ, ਕਿਉਂਕਿ ਸਵੇਰ ਦੀ ਉਹਨਾਂ ਨੇ ਰੋਟੀ ਵੀ ਨਹੀਂ ਖਾਧੀ, ਕੁਛ ਨਹੀਂ ਖਾਧਾ ਅਤੇ ਬਸ ਦੋ ਗਰਾਸ ਖਾਧੇ ਸੀ। ਅਤੇ ਪਰ ਇਹਨਾਂ ਕੀ ਕਹਿੰਦੇ ਸੀ ਕਿ ਮੇਰੀ ਬੜੀ ਸੋਹਣੀ ਸਿਹਤ ਆ, ਇੱਦਾਂ ਹੀ ਕਹੀ ਜਾਂਦੇ ਸੀ। ਅਤੇ ਰਾਤ ਦੇ ਸੁੱਤੇ ਨਹੀਂ, ਦੋ ਢਾਈ ਘੰਟੇ ਸੁੱਤੇ ਰਹੇ, ਮੈਂ ਉਠਾਏ ਵੀ ਨਹੀਂ। ਹੌਲੀ ਹੌਲੀ ਮੈਂ ਸਾਰੇ ਕੰਮ ਕਰ ਲਏ। ਮੈਂ ਕਿਹਾ ਚਲੋ ਉਹਨਾਂ ਨੂੰ ਮਤਲਬ ਐਵੇਂ ਸੁੱਤੇ ਸੁੱਤੇ ਆ ਅਤੇ ਚਲੋ ਸੁੱਤੇ ਰਹਿਣ, ਹੁਣ ਨੀਂਦ ਆਈ ਆ, ਟਿਕੇ ਸਾਰੀ ਰਾਤ ਜਿਹੜੇ ਉਹ ਸੁੱਤੇ ਨਹੀਂ ਆ, ਚਲੋ ਟਿਕੇ ਆ ਅਤੇ ਚਲੋ ਆਰਾਮ ਨਾਲ ਟਿਕੇ ਰਹਿਣ। ਹੌਲੀ ਹੌਲੀ ਮੈਂ ਬਰਤਨ ਸਾਫ਼ ਕਰ ਲਏ ਆ, ਸਾਰੇ ਕੰਮ ਮਤਲਬ ਮੈਂ ਆਰਾਮ ਨਾਲ ਕਰ ਲਏ ਕਿ ਮੰਮੀ ਉੱਠਣ ਨਾ। ਅਤੇ ਉਹ ਸੁ ਦੋ ਢਾਈ ਘੰਟੇ ਬਾਅਦ ਮੈਂ ਆਪ ਹੀ ਉਹਨਾਂ ਨੂੰ ਉਠਾਇਆ ਸੀ। ਮੈਂ ਕਿਹਾ ਉੱਠੋ ਵੀ ਤੁਸੀਂ ਕੁਛ ਖਾਧਾ ਪੀਤਾ ਨਹੀਂ ਹੈ, ਚਲੋ ਦਹੀਂ ਖਾ ਲਿਆ। ਅਤੇ ਫਿਰ ਬੜੇ ਸੋਹਣੇ ਜਦੋਂ ਮੈਂ ਬੱਚਿਆਂ ਲੈ ਕੇ ਆਏ ਹਾਂ, ਚਾਚੀ ਨਾਲ ਗੱਲਾਂ ਬਾਤਾਂ ਕਰਨ ਦੇ ਆ, ਚਾਚੀ ਚਲੇ ਗਏ। ਫਿਰ ਉੱਠ ਕੇ ਅਤੇ ਫਿਰ ਮੰਮੀ ਨਹਾਉਣ ਲੱਗ ਗਏ, ਮੈਂ ਬੱਚਿਆਂ ਦੇ ਕੱਪੜੇ ਚੇਂਜ ਕੀਤੇ ਆ। ਫਿਰ ਜਦੋਂ ਬਾਹਰ ਨਿਕਲੀ ਅਤੇ ਮੰਮੀ ਨਹਾ ਕੇ ਅਤੇ ਲੰਮੇ ਪਏ ਸੀ। ਫਿਰ ਮੰਮੀ ਦਾ ਮੈਂ ਮੱਥਾ ਚੈੱਕ ਕੀਤਾ, ਪਹਿਲਾਂ ਤਾਂ ਲੱਗਿਆ ਕਿ ਤਰੇਲੀਆਂ ਆਉਂਦੀਆਂ ਏ ਅਤੇ ਬੁਖਾਰ ਦਾ ਕਰਕੇ ਫਿਰ ਜਦੋਂ ਨਹਾਉਣ ਤੋਂ ਬਾਅਦ ਆ ਵੀ ਤਰੇਲੀਆਂ ਆਉਣੋਂ ਨਹੀਂ ਹਟੀਆਂ। ਫਿਰ ਮੈਂ ਕਿਹਾ ਮੰਮੀ ਕਿ ਨਹੀਂ ਤੁਹਾਡੀਆਂ ਤਰੇਲੀਆਂ ਆਉਣੋਂ ਹਟਣ ਦੀਆਂ, ਤੁਹਾਨੂੰ ਐਵੇਂ ਕਰਦੇ ਆਪਾਂ ਵਿਖਾ ਲਈਏ, ਆਪਾਂ ਕਿਤੇ ਦਿਖਾ ਆਈਏ। ਕਹਿੰਦੇ ਦਿਖਾਉਣਾ ਨਹੀਂ ਕਿਤੇ ਵੀ, ਘਰੇ ਡਾਕਟਰ ਨੂੰ ਬੁਲਾ ਲਓ। ਅਤੇ ਮੈਂ ਕਿਹਾ ਸਵੇਰੇ ਵੀ ਆਪਾਂ ਡਾਕਟਰ ਨੂੰ ਘਰੇ ਬੁਲਾਇਆ ਸੀ, ਹੁਣ ਆਪਾਂ ਘਰੇ ਨਾ ਬੁਲਾਈਏ, ਹੁਣ ਆਪਾਂ ਤੁਹਾਨੂੰ ਨਾ ਮੈਂ ਆਪਾਂ ਵਿਖਾ ਲਈਏ। ਅਤੇ ਸੌਰਵ ਨੂੰ ਫੋਨ ਕੀਤਾ, ਸੌਰਵ ਉਸੇ ਵੇਲੇ ਆ ਗਿਆ ਏ।
ਅਤੇ ਸੌਰਵ ਲੈ ਕੇ ਗਿਆ ਏ। ਉਹਨਾਂ ਨੇ ਡਾਕਟਰ ਨੇ ਕਹਿ ਦਿੱਤਾ ਸ਼ੂਗਰ ਵਧੀਆ। ਸੌਰਵ ਨੇ ਸਗੋਂ ਡਾਕਟਰ ਨੂੰ ਕਿਹਾ ਸਾਰੇ ਟੈਸਟ ਕਰ ਲਵੋ। ਉੱਥੇ ਜਾ ਕੇ ਚੈੱਕ ਕੀਤਾ ਅਤੇ ਬੀ ਪੀ ਡਾਊਨ ਹੀ ਹੋਇਆ ਸੀ ਅਤੇ ਮਤਲਬ ਇੱਕ ਜਾਣੇ ਨੇ ਨਹੀਂ, ਦੋ ਜਾਣਿਆਂ ਨੇ ਚੈੱਕ ਕੀਤਾ ਏ, ਪਰ ਮਤਲਬ ਜਿਵੇਂ ਰੱਬ ਕਹਿੰਦੇ ਨਾ ਮੱਤਾਂ ਮਾਰ ਦਿੰਦਾ ਏ ਹੈ ਨਾ, ਡਾਕਟਰਾਂ ਦਾ ਵੀ ਦਿਮਾਗ 'ਚ ਨਹੀਂ ਆਇਆ ਵੀ ਇੰਨਾ ਬੀ ਪੀ ਡਾਊਨ ਕਿਉਂ ਆ। ਦੋ ਵਾਰ ਉਹਨਾਂ ਨੇ ਚੈੱਕ ਕੀਤਾ ਕਿ ਇੰਨਾ ਬੀ ਪੀ ਡਾਊਨ ਨਹੀਂ ਹੋ ਸਕਦਾ। ਨਾ ਉਹਨਾਂ ਕੁਛ ਦੱਸਿਆ ਹੀ ਆ, ਕਹਿ ਦਿੱਤਾ ਕਿ ਸ਼ੂਗਰ ਘੱਟ ਆ ਅਤੇ ਉਹਦਾ ਕਰਕੇ ਸਾਰੇ ਜਿਹੜੇ ਪ੍ਰੋਬਲਮ ਹੋਣ ਡਈ ਆ ਅਤੇ ਸ਼ੂਗਰ ਦਾ ਗਲੂਕੋਜ਼ ਵਗੈਰਾ ਲਗਾ ਲਗੂ ਕੇ ਫਿਰ ਘਰੇ ਭੇਜ ਦਿੱਤਾ ਏ। ਅਤੇ ਸੌਰਵ ਨੇ ਸਗੋਂ ਆਖਿਆ ਸੀ ਕਿ ਸਾਰੇ ਟੈਸਟ ਕਰ ਲਓ, ਪਰ ਈ ਸੀ ਜੀ ਵਗੈਰਾ ਕੋਈ ਕੀਤੀ ਨਹੀਂ, ਜਾਂ ਤਾਂ ਈ ਸੀ ਜੀ ਵਗੈਰਾ ਕਰ ਲੈਂਦੇ ਸ਼ਾਇਦ ਪਤਾ ਲੱਗ ਜਾਂਦਾ ਅਤੇ ਉਦੋਂ ਹੀ ਜਿਹੜਾ ਉਹ ਪ੍ਰੋਬਲਮ ਫੜੀ ਜਾਂਦੀ। ਫਿਰ ਘਰੇ ਆ ਗਏ ਮੰਮੀ, ਜ਼ਬਰਦਸਤੀ ਮੈਂ ਅਤੇ ਡੈਡੀ ਨੇ ਥੋੜ੍ਹੀ ਜਿਹੀ ਰੋਟੀ ਕਹਿ ਕਹਿ ਕੇ ਖਵਾਈ ਆ ਕਿ ਰੋਟੀ ਖਾਓ ਖਾਓ, ਅਤੇ ਥੋੜ੍ਹੀ ਜਿਹੀ ਅੱਧੀ ਕੁ ਰੋਟੀ ਖਾਧੀ ਆ। ਚਾਹ ਦਿੰਦੇ ਹਾਂ, ਚਾਹ ਵੀ ਨਹੀਂ ਪੀਤੀ। ਭੁੱਖ ਦੀ ਦਵਾਈ ਕਹਿੰਦੇ ਸੀ ਮੈਨੂੰ ਦੇ ਦਿਓ, ਕਿਉਂਕਿ ਉਹਨਾਂ ਦਾ ਇੱਥੋਂ ਸਾਰਾ ਜਿਹੜਾ ਨਾ ਸਿਸਟਮ ਬੰਦ ਹੋ ਗਿਆ ਸੀ ਕੰਮ ਕਰਨਾ ਉਹਨਾਂ ਨੇ, ਮਤਲਬ ਅੰਦਰੋਂ ਬੰਦ ਹੋ ਗਿਆ ਸੀ ਕੰਮ ਬਿਲਕੁਲ ਵੀ ਅੰਦਰੋਂ ਜਿਹੜਾ ਉਹ ਖਾਣਾ ਨਹੀਂ ਪਚਣ ਦਿਆ, ਚਾਹ ਨਹੀਂ ਪਚਣ ਦੀ ਕੁਛ ਵੀ। ਧੱਕੇ ਨਾਲ ਅੱਧੀ ਰੋਟੀ ਖਵਾਈ ਆ, ਰੋਟੀ ਖਾ ਕੇ ਪੈ ਗਏ ਆ। ਮਤਲਬ ਇਹ ਚੀਜ਼ਾਂ ਮੈਂ ਇਸ ਲਈ ਦੱਸ ਰਹੀ ਹਾਂ ਕਿ ਜਿਵੇਂ ਇਨਸਾਨ ਜਿਹੜਾ ਉਹ ਕਦੇ ਧੋਖਾ ਨਾ ਖਾਵੇ ਅੱਗੇ ਤੋਂ। ਬਾਕੀ ਜਿੰਨੀ ਲਿਖੀ ਹੋਣਾ ਤਾਂ ਉਹੀ ਆ, ਪਰ ਆਪਣੇ ਮਨ ਨੂੰ ਨਾ ਇੱਦਾਂ ਲੱਗੇ ਵੀ ਸਾਡੇ ਵੱਲੋਂ ਕੁਛ ਰਿਹਾ ਹੈ ਜਾਂ ਕਿੱਦਾਂ ਸਾਡੇ ਕੋਲੋਂ ਗਲਤੀ ਨਾ ਹੋਵੇ। ਸਾਡੇ ਨਾਲ ਮੰਮੀ ਦਾ ਹੋਇਆ ਨਾ, ਜਿਵੇਂ ਮਤਲਬ ਸਾਡੇ ਨਾਲ ਹੋਇਆ ਏ ਕਿ ਮਤਲਬ ਪਤਾ ਹੀ ਨਹੀਂ ਲੱਗਿਆ ਕਿ ਅਟੈਕ ਹੋਣ ਦਿਆ ਸੀ। ਮੈਨੂੰ ਇਹ ਹੀ ਕਿ ਫਿਰ ਮੈਂ ਪੁੱਛਿਆ ਮੰਮੀ ਨੂੰ, ਮੈਂ ਕਿਹਾ ਆਪਦੇ ਹੱਥ ਇੱਦਾਂ ਕਰੋ, ਹੱਥ ਇੱਦਾਂ ਕੀਤੇ ਆ, ਮੈਂ ਕਿਹਾ ਪੈਰ ਹਿਲਾਓ, ਪੈਰਾਂ ਦੀਆਂ ਉਂਗਲਾਂ ਇੱਦਾਂ ਕੀਤੀਆਂ ਏ। ਮਤਲਬ ਉਹਨਾਂ ਨੂੰ ਐਵੇਂ ਮੈਂ ਪੁੱਛਿਆ ਦਿਲ 'ਤੇ ਦਰਦ, ਕਹਿੰਦੇ ਨਹੀਂ। ਉਹਨਾਂ ਦੀ ਜ਼ੁਬਾਨ ਨੂੰ ਵੀ ਥੋੜ੍ਹਾ ਥੋੜ੍ਹਾ ਵਲ ਪੈਣ ਦਿਆ ਸੀ। ਮੈਂ ਕਿਹਾ ਤੁਹਾਡੇ ਕੋਈ ਦਿਲ 'ਤੇ ਦਰਦ, ਕਹਿੰਦੇ ਨਹੀਂ। ਮੈਂ ਕਿਹਾ ਬਾਹਾਂ 'ਤੇ, ਕਹਿੰਦੇ ਨਹੀਂ। ਮੈਂ ਬਾਹਾਂ ਤਾਂਹ ਠਾਂਹ ਕਰੋ, ਕੀਤੀਆਂ ਸਾਰੇ। ਮਤਲਬ ਮਨ ਨੂੰ ਲੱਗਦਾ ਸੀ ਵੀ ਜਿੱਦਾਂ ਕੁਛ ਹੋਣ ਦਿਆ, ਪਰ ਜਿਵੇਂ ਨਾ ਸਰ ਮੰਮੀ ਨਾ ਨਾ ਹੀ ਕਰੀ ਗਏ, ਨਹੀਂ ਮੈਨੂੰ ਕੁਛ ਨਹੀਂ ਹੁੰਦਾ, ਸਾਰਾ ਕੁਛ ਠੀਕ, ਸਾਰਾ ਕੁਛ ਠੀਕ ਆ। ਸਾਨੂੰ ਇਹ ਨਹੀਂ ਕਿਸੇ ਨੂੰ ਵੀ ਪਤਾ ਕਿ ਜਿਹੜੀ ਲੱਕ ਦਰਦ ਦੀ ਲੱਕ ਦਰਦ ਹੈ ਨਾ, ਮਤਲਬ ਹਾਰਟ ਦੇ ਵਿੱਚ ਲੱਕ ਵੀ ਦਰਦ ਹੁੰਦਾ ਹੈ। ਜੇ ਇੰਨੀ ਚੀਜ਼ ਦਾ ਪਤਾ ਹੁੰਦਾ ਫਿਰ ਉਸੇ ਵੇਲੇ ਲੈ ਜਾਂਦੇ। ਅਤੇ ਫਿਰ ਸ਼ਾਮਾਂ ਨੂੰ ਘਰੇ ਲਿਆਂਦਾ ਏ। ਫਿਰ ਜਦੋਂ ਥੋੜ੍ਹੀ ਜਿਹੀ ਰੋਟੀ ਖਾ ਕੇ ਲੰਮੇ ਪਏ ਆ, ਫਿਰ ਸ਼ਾਮਾਂ ਨੂੰ ਨਿੰਬੂ ਪਾਣੀ ਬਣਾ ਕੇ ਮੈਂ ਦਿੱਤਾ, ਕਹਿੰਦੇ ਨਹੀਂ ਪੀਣਾ। ਫਿਰ ਮੈਂ ਕੱਚੀ ਲੱਸੀ ਬਣਾ ਕੇ ਲਿਆਵਾਂ, ਕਹਿੰਦੇ ਹਾਂ ਲੈ। ਉਹਨਾਂ ਦੀ ਆਦਤ ਹੀ ਸ਼ੁਰੂ ਤੋਂ ਖੁਦ ਨਹੀਂ ਮੰਗਦੇ ਹੁੰਦੇ ਕੁਛ ਵੀ, ਮੈਨੂੰ ਆਹ ਚੀਜ਼ ਦਿਓ ਜਾਂ ਆਹ ਚੀਜ਼ ਦਿਓ। ਅਤੇ ਮੈਂ ਕਿਹਾ ਕੱਚੀ ਲੱਸੀ ਬਣਾ ਦਾਂ, ਕਹਿੰਦੇ ਉਹ ਹਾਂ ਬਣਾ ਦੇ। ਅਤੇ ਫਿਰ ਰਾਤ ਵੀ ਕਤੀਰਾ ਗੂੰਦ ਕਹਿੰਦੇ ਮੈਂ ਪੀਤੀ ਸੀ, ਤੁਹਾਡੇ ਤੋਂ ਕਤੀਰਾ ਗੂੰਦ ਭਿਉਂ ਕੇ ਰੱਖੀ ਸੰਦੀਪ ਤੂੰ, ਉਹ ਮੈਂ ਕਤੀਰਾ ਗੂੰਦ ਪੀ ਰਾਤ ਹੈ ਨਾ ਖਾਧੀ ਥੋੜ੍ਹੀ ਜਿਹੀ, ਖਰੇ ਰਾਤ ਵੀ ਘਬਰਾਹਟ ਹੁੰਦੀ ਹੋਊਗੀ ਤਾਂ ਕਰਕੇ। ਨਿੰਬੂ ਪਾਣੀ ਘੱਟ ਹੀ ਪਸੰਦ ਕਰਦੇ ਹੁੰਦੇ ਸੀ। ਨਿੰਬੂ ਪਾਣੀ ਬਣਾ ਕੇ ਦਿੱਤਾ, ਨਹੀਂ ਪੀਤਾ, ਕੱਚੀ ਲੱਸੀ ਦਾ ਗਲਾਸ ਪੀ ਲਿਆ ਸੀ। ਫਿਰ ਅੰਦਰ ਆ ਕੇ ਬਹਿ ਗਈ ਆ। ਮੈਂ ਰਸੋਈ ਦੇ ਵਿੱਚ ਕੰਮ ਕਰਨ ਡਈ ਹਾਂ। ਰਸੋਈ ਦੇ ਵਿੱਚੋਂ ਕੰਮ ਕਰਦੀ ਕਰਦੀ ਨੇ ਜਦੋਂ ਮੈਂ ਪਿਛਾਂਹ ਨੂੰ ਮੁੜ ਕੇ ਵੇਖਿਆ ਤੇ ਕੁਰਸੀ ਦੇ ਉੱਤੇ ਇੱਦਾਂ ਸਾਨੂੰ ਬਾਹਾਂ ਕਰਕੇ ਬੈਠੇ ਸੀ।
ਉਹਨੂੰ ਬਾਹਾਂ ਇੱਦਾਂ ਕਰਕੇ ਬੈਠੇ। ਜਦੋਂ ਮੈਂ ਆ ਕੇ ਵੇਖਿਆ, ਮੈਂ ਟੀ ਵੀ ਲਾ ਕੇ ਦੇਵਾਂ, ਮੰਮੀ ਕਹਿੰਦੇ ਨਹੀਂ, ਮੈਂ ਟੀ ਵੀ ਨਹੀਂ ਵੇਖਣਾ। ਅਤੇ ਫਿਰ ਮੈਨੂੰ ਲੱਗਿਆ ਕਿ ਨਹੀਂ, ਮੰਮੀ ਠੀਕ ਨਹੀਂ ਆ, ਇਸੇ ਕਰਕੇ ਕਿਉਂਕਿ ਉਹਨਾਂ ਟੀ ਵੀ ਤੋਂ ਵੀ ਮਨਾ ਕਰ ਦਿੱਤਾ, ਮੈਂ ਟੀ ਵੀ ਨਹੀਂ ਵੇਖਣਾ। ਉਸੇ ਵੇਲੇ ਡੈਡੀ ਨੂੰ ਫੋਨ ਕੀਤਾ ਸੀ ਵੀ ਡੈਡੀ ਜੀ, ਮੰਮੀ ਨੂੰ ਲੈ ਜਾਈਏ ਆਪਾਂ। ਉਸੇ ਵੇਲੇ ਬਾਅਦ ਵਿੱਚ ਡੈਡੀ ਆ ਗਏ ਆ, ਡੈਡੀ ਲੈ ਕੇ ਗਏ ਆ। ਕਹਿ ਹੀ ਜਾਣ, ਨਹੀਂ ਮੈਂ ਠੀਕ ਆ ਸੰਦੀਪ, ਤੂੰ ਰਸੋਈ 'ਚ ਜਾ ਕੇ ਕੰਮ ਕਰ। ਡੈਡੀ ਨੂੰ ਵੀ ਕਹਿ ਦਿੱਤਾ ਵੀ ਤੁਸੀਂ ਵੀ ਕੰਮ ਕਰੋ, ਪਰ ਫਿਰ ਵੀ ਜ਼ਬਰਦਸਤੀ ਘਰੋਂ ਲੈ ਕੇ ਗਏ ਆ। ਜ਼ਬਰਦਸਤੀ ਆਪ ਘਰੋਂ ਲੈ ਕੇ ਮੰਮੀ ਨੂੰ। ਉਹ ਤਾਂ ਕਹਿੰਦੇ ਮੈਂ ਨਹੀਂ ਜਾਣਾ, ਮੈਂ ਠੀਕ ਆ, ਮੈਂ ਠੀਕ ਆ, ਪਰ ਜਦੋਂ ਖਲੋਤੇ ਸੀ ਉਦੋਂ ਮਤਲਬ ਘਬਰਾਹਟ ਹੋਈ ਇੱਕਦਮ ਉਹਨਾਂ ਨੂੰ। ਉਦੋਂ ਕਹਿੰਦੇ ਸੀ ਮੇਰੀਆਂ ਮੋਰਾਂ ਘੁੱਟ, ਲੰਮੇ ਪਾ ਕੇ ਪੁੱਠੇ ਲੰਮੇ ਪੈ ਗਏ ਆ, ਮੋਰਾਂ ਘੁੱਟੀਆਂ ਕਰੀ ਜਾਣ, ਮੈਨੂੰ ਕੁਛ ਨਹੀਂ ਹੁੰਦਾ। ਫਿਰ ਕੁਰਸੀ 'ਤੇ ਬਹਿ ਕੁਰਸੀ 'ਤੇ ਬਹਿ ਗਏ, ਕੁਰਸੀ ਤੋਂ ਫਿਰ ਬਾਹਰ ਜਾ ਕੇ ਬੈੱਡ 'ਤੇ ਬਹਿ ਗਏ ਆ। ਜਾਂਦੇ ਹੀ ਨਹੀਂ, ਧੱਕੇ ਨਾਲ ਘੱਲਿਆ, ਧੱਕੇ ਨਾਲ ਘਰੋਂ ਭੇਜ ਦਿੱਤਾ। ਫਿਰ ਪੱਟੀ ਜਾ ਕੇ ਡਾਕਟਰ ਨੇ ਦੱਸਿਆ ਵੀ ਇਹਨਾਂ ਨੂੰ ਹਾਰਟ ਅਟੈਕ ਹੋਣ ਦਿਆ ਏ। ਪੱਟੀ ਉਹਨਾਂ ਨੂੰ ਵਿਖਾਉਣ ਵਾਸਤੇ ਜਦੋਂ ਲੈ ਕੇ ਗਏ, ਉਹਨਾਂ ਨੇ ਕਿਹਾ ਵੀ ਨਹੀਂ, ਇਹਨਾਂ ਨੂੰ ਜਿਹੜਾ ਇਹ ਅਟੈਕ 'ਤੇ ਅਟੈਕ ਹੀ ਆਈ ਜਾਂਦਾ, ਇਹਨਾਂ ਨੇ ਨਹੀਂ ਅੰਮ੍ਰਿਤਸਰ ਜਾਣਾ, ਇਹਨਾਂ ਨੂੰ ਤੁਸੀਂ ਤਰਨ ਤਾਰਨ ਹੀ ਐਡਮਿਟ ਕਰਵਾ ਦਿਓ। ਤਰਨ ਤਾਰਨ ਐਡਮਿਟ ਕਰਵਾਇਆ। ਬਸ ਸ਼ਾਮਾਂ ਨੂੰ ਜਿਹੜਾ ਏ ਉਹ ਸ਼ਾਮਾਂ ਨੂੰ ਉਹਨਾਂ ਨੂੰ ਸ਼ਾਮਾਂ ਨੂੰ ਉਹਨਾਂ ਨੂੰ ਐਡਮਿਟ ਕਰਵਾਇਆ ਜਾ ਕੇ ਉੱਥੇ, ਅਤੇ ਸਵੇਰੇ ਰਾਤ ਉਹਨਾਂ ਨੇ ਕੱਢੀ ਆ। ਸਰਵਿੰਦਰ ਦੀਦੀ ਗਏ ਆ ਸ਼ਾਮੀ ਜੀ, ਮਿਲ ਕੇ ਆਏ ਉਹਨਾਂ ਨੂੰ, ਅਤੇ ਰਾ ਰਾਤ ਰਾਤ ਕੱਢੀ। ਸਵੇਰੇ ਮਤਲਬ ਸਾਢੇ ਕੁ ਚਾਰ ਵਜੇ ਸ਼ਰਪਾਲ ਜਦੋਂ ਆਏ ਆ, ਉਦੋਂ ਕਹਿੰਦੇ ਵੀ ਲੱਤਾਂ ਮਾਰਨ ਡਿਆ ਸੀ ਮੰਮੀ। ਅਤੇ ਸੌਰਵ ਵੀ ਉੱਥੇ ਸਾਰੀ ਰਾਤ ਵੇਂਹਦਾ ਰਿਹਾ ਸੀ, ਨਿੱਕੀ ਚਾਚੀ ਕੋਲ ਉਹ ਵੀ ਵੇਂਹਦੇ ਰਹੇ ਆ। ਅਤੇ ਸਵੇਰੇ ਡਾਕਟਰ ਨੇ ਜਦੋਂ ਮਤਲਬ ਸਾਰਾ ਕੁਛ ਅੰਦਰੋਂ ਕੰਮ ਕਰਨਾ ਬੰਦ ਹੋ ਗਿਆ, ਹਾਰਟ ਅਟੈਕ ਅੰਦਰ ਹੀ ਅੰਦਰ ਹੋਈ ਗਿਆ, ਉਹ ਵੱਧਦਾ ਵੱਧਦਾ ਵੱਧ ਗਿਆ। ਜਦੋਂ ਆਉਂਦੇ ਨੇ ਨਾ, ਜਿੰਨੀ ਛੇਤੀ ਜਿਹੜਾ ਇਹ ਕੰਟਰੋਲ ਹੋ ਜੇ ਉਨੀ ਉਨਾ ਚੰਗਾ ਹੀ। ਅਤੇ ਜਿਵੇਂ ਜ਼ਿਆਦਾ ਹਾਰਟ ਅਟੈਕ ਹੋਣ ਦੇ ਨਾਲ ਜਿਹੜਾ ਸਾਰਾ ਬਾਡੀ ਦੇ ਵਿੱਚ ਐਨਰਜੀ ਵੀ ਖਤਮ ਹੋ ਗਈ, ਅੰਦਰੋਂ ਕੰਮ ਕਰਨਾ ਬਾਡੀ ਨੇ ਖ ਖਤਮ ਕਰ ਦਿੱਤਾ ਸਾਰਾ ਜਿਹੜਾ ਉਹ। ਜਿਵੇਂ ਲਿਵਰ ਦੇ ਵਿੱਚ ਪਾਣੀ ਭਰ ਗਿਆ, ਅਲਟਰਾਸਾਊਂਡ ਹੋਇਆ, ਲਿਵਰ 'ਚ ਸਾਰੇ ਗੁਰਦਿਆਂ ਸਾਰੇ ਮਤਲਬ ਗੁਰਦਿਆਂ 'ਚ ਸਾਰੇ ਪਾਣੀ ਭਰ ਗਿਆ ਅੰਦਰ, ਅਤੇ ਇੱਥੋਂ ਤੱਕ ਕੁਛ ਵੀ ਜਿਹੜਾ ਉਹ ਬਾਡੀ ਨੇ ਮਤਲਬ ਕੰਮ ਕਰਨਾ ਹੀ ਬੰਦ ਕਰ ਦਿੱਤਾ, ਬੀ ਪੀ ਡਾਊਨ ਹੋ ਗਿਆ। ਜਦੋਂ ਮੈਂ ਅਤੇ ਸਰਵਿੰਦਰ ਦੀਦੀ ਗਏ ਗਿਆਰਾਂ ਕੁ ਵਜੇ, ਜਦੋਂ ਵੈਂਟੀਲੇਟਰ 'ਤੇ ਲਾਇਆ ਸੀ, ਉਦੋਂ ਵੀ ਬੀ ਪੀ ਮਤਲਬ ਬਿਲਕੁਲ ਵੀ ਆਪਣੀ ਜਾਣ ਬਾਰ ਬਾਰ ਥੱਲੇ ਹੀ ਜਾਈ ਜਾਂਦਾ ਸੀ। ਅਤੇ ਫਿਰ ਵੈਸੇ ਡਾਕਟਰਾਂ ਨੇ ਉਦੋਂ ਹੀ ਕਹਿ ਦਿੱਤਾ ਸੀ ਕਿ ਪੂਰੇ ਹੋ ਗਏ ਆ, ਪਰ ਫਿਰ ਵੀ ਚਲੋ ਮਤਲਬ ਇੱਕ ਉਮੀਦ ਹੁੰਦੀ ਫਿਰ ਵੀ ਕਿ ਸ਼ਾਇਦ ਰੱਬ ਅੱਗੇ ਹੀ ਅਰਦਾਸਾਂ ਕਰਦੇ ਹਾਂ ਕਿ ਰੱਬ ਸ਼ਾਇਦ ਟੁੱਟੀ ਗੰਢ ਦੂਗਾ, ਪਰ ਨਹੀਂ, ਰੱਬ ਨੇ ਜਿਹੜਾ ਉਹ ਘਾਟਾ ਲਿਖਿਆ ਸੀ, ਰੱਬ ਨੇ ਘਾਟਾ ਲਿਖਿਆ ਸੀ ਜ਼ਿੰਦਗੀ ਦੇ ਵਿੱਚ, ਜੋ ਲਿਖਿਆ ਹੈ ਨਾ ਹੋਣਾ ਅਤੇ ਉਹੀ ਆਪਾਂ ਜਿੰਨਾ ਮਰਜ਼ੀ ਸੋਚੀਏ, ਜਿੰਨੀ ਮਰਜ਼ੀ ਅਰਦਾਸਾਂ ਕਰੀਏ। ਅਤੇ ਮੈਨੂੰ ਲੱਗਦਾ ਇੱਕ ਡੇਢ ਵਜੇ ਫਿਰ ਡਾਕਟਰਾਂ ਨੇ ਕਹਿ ਦਿੱਤਾ ਸੀ, ਕਹਿ ਤੇ ਵੈਸੇ ਪਹਿਲਾਂ ਹੀ ਉਹਨਾਂ ਨੇ ਨਾ ਨਾ ਦਿੱਤਾ ਸੀ, ਫਿਰ ਵੀ ਇੱਕ ਉਮੀਦ ਹੀ ਜਿਹੜੀ ਇੱਕ ਮਤਲਬ ਉਮੀਦ ਹੀ ਉਹ ਵੀ ਫਿਰ ਇੱਕ ਡੇਢ ਵਜੇ ਦੇ ਨਾਲ ਪੂਰੀ ਖਤਮ ਹੋ ਗਈ, ਜਦੋਂ ਉਹਨਾਂ ਨੇ ਮਨਾ ਕਰ ਦਿੱਤਾ। ਫਿਰ ਆਪ ਤੇ ਜਿੰਨੀਆਂ ਮਰਜ਼ੀ ਅਰਦਾਸਾਂ ਆਪ ਤੇ ਜਿੰਨੀਆਂ ਮਰਜ਼ੀ ਅਰਦਾਸਾਂ ਕਰੀਏ, ਪਰ ਹੋਣਾ ਉਹੀ ਆ ਜੋ ਰੱਬ ਨੂੰ ਮਨਜ਼ੂਰ ਹੁੰਦਾ ਏ। ਪਹਿਲਾਂ ਮੈਂ ਦਵਾਈ ਤੇ ਖਾਂਦੇ ਹੁੰਦੇ ਸੀ, ਦੋ ਕੁ ਸਾਲ ਪਹਿਲਾਂ ਵੀ ਮੰਮੀ ਦੇ ਇੱਦਾਂ ਹੀ ਨੱਕ ਦੇ ਵਿੱਚੋਂ ਜਿਹੜਾ ਉਹ ਖੂਨ ਆਇਆ ਸੀ। ਖੂਨ ਆਉਣ ਤੋਂ ਬਾਅਦ ਫਿਰ ਦਵਾਈ ਤਾਂ ਉਹ ਖਾਂਦੇ ਸੀ, ਬਾਕੀ ਟਰਾਈਗਲਿਸਰਾਇਡ ਜਿਹੜਾ ਉਹ ਉਹਨਾਂ ਦਾ ਜ਼ਿਆਦਾ ਵਧਿਆ ਸੀ, ਮਤਲਬ ਦੋ ਸੌ ਤੇ ਸਤਵੰਜਾ ਸੀ, ਦੋ ਸੌ ਸਤਵੰਜਾ ਤੋਂ ਫਿਰ ਦੋ ਸੌ ਅਠੱਤੀ ਹੋਇਆ। ਦਵਾਈ ਖਾਂਦੇ ਹੁੰਦੇ ਸੀ ਆਯੁਰਵੈਦਿਕ ਦੀ, ਪਰ ਉਹਦੇ ਨਾਲ ਕੁਛ ਖਾਸ ਫਰਕ ਨਹੀਂ ਪਿਆ। ਥੋੜ੍ਹਾ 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 ਫਰਕ ਪੈਂਦਾ ਗਿਆ ਅਤੇ ਪਰ ਜ਼ਿਆਦਾ ਨਹੀਂ ਫਰਕ ਪਿਆ, ਜਿਵੇਂ ਕਿ ਐਲੋਪੈਥਿਕ ਦੀ ਦਵਾਈ ਨਾਲ ਜਿਹੜਾ ਇਹ ਜਲਦੀ ਫਰਕ ਪੈਂਦਾ। ਮੈਂ ਤਾਂ ਇਹੀ ਸਲਾਹ ਦਿੰਦੀ ਹਾਂ ਕਿ ਕਦੇ ਵੀ ਮਤਲਬ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਵਧੀਆ ਛੋਟੀਆਂ ਛੋਟੀਆਂ ਆਪਾਂ ਨੂੰ ਨਹੀਂ ਪਤਾ ਲੱਗਦਾ ਹੈ ਨਾ ਵਧੀਆ ਦਾ, ਇਹਨਾਂ ਚੀਜ਼ਾਂ ਦੀ ਬਿਲਕੁਲ ਵੀ ਕਾਹਲੋਂ ਨਹੀਂ ਕਰਨੀ ਚਾਹੀਦੀ, ਕਿਉਂਕਿ ਬਾਅਦ ਵਿੱਚ ਇਹਨਾਂ ਚੀਜ਼ਾਂ ਦੇ ਜਿਹੜੇ ਆਪਾਂ ਖਮਿਆਜੇ ਭੁਗਤਦੇ ਆ ਨਾ, ਉਹਨੂੰ ਜ਼ਿੰਦਗੀ ਭਰ ਦੇ ਲਈ ਨੁਕਸਾਨ ਆਪਣਾ ਪੂਰਾ ਨਹੀਂ ਹੁੰਦਾ ਕਦੇ ਵੀ। ਮੈਂ ਫਿਰ ਇਹੀ ਕਹਿੰਦੀ ਹਾਂ ਕਿ ਭਾਵੇਂ ਹੁਣ ਉਹੀ ਜੋ ਰੱਬ ਨੇ ਲਿਖਿਆ ਹੈ, ਜਿੰਨੀ ਆਪਣੀ ਲਿਖੀ ਉਨੀ ਆਪਾਂ ਭੋਗਣੀ ਆ, ਪਰ ਇੱਕ ਮਨ ਦੇ ਵਿੱਚ ਦੁੱਖ ਨਹੀਂ ਰਹਿੰਦਾ ਵੀ ਇਹ ਲੈ ਕੇ ਜਾਂਦੇ ਰਹੇ ਆਪਾਂ ਨੂੰ, ਆਪਾਂ ਡਾਕਟਰ ਲੈ ਕੇ ਜਾਂਦੇ ਰਹੇ, ਬਾਕੀ ਜਿੰਨੀ ਲਿਖੀ ਸੀ। ਆਪਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਆ ਕਿ ਮੰਮੀ ਸਾਡੇ ਵਿੱਚ ਹੀ ਰਹਿਣ, ਨਾ ਜਾਣ, ਪਰ ਫਿਰ ਸੋਚੀਦਾ ਵਾ ਕਿ ਰੱਬ ਨੇ ਸ਼ਾਇਦ ਇੰਨੀ ਹੀ ਲਿਖੀ ਸੀ। ਜ਼ਖਮ ਤਾਂ ਕਦੀ ਵੀ ਨਹੀਂ ਭਰਦੇ ਹੁੰਦੇ, ਇੰਨਾ ਹੈ ਕਿ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਜਿਹੜਾ ਹੌਲੀ ਹੌਲੀ ਬੰਦਾ ਸੰਭਲ ਜਾਂਦਾ, ਜਦੋਂ ਚੇਤੇ ਆਉਂਦਾ ਉਹ ਸਾਰੀਆਂ ਚੀਜ਼ਾਂ ਫਿਰ ਜ਼ਖਮ ਅੱਲੇ 'ਤੇ ਹੋ ਹੀ ਜਾਂਦੇ ਨੇ। ਬਾਕੀ ਜਿਹੜਾ ਉਹ ਪਰਿਵਾਰ ਨੂੰ ਪਿਆ ਘਾਟਾ ਤਾਂ ਕਦੀ ਵੀ ਪੂਰਾ ਨਹੀਂ ਹੁੰਦਾ।